ਬਹੁ ਚਰਚਿਤ ਅ, ਮਾਮਲਾ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਸਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸੀਬੀਆਈ ਨੂੰ ਜਾਂਚ ਦੇ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਕਥਿਤ ਪੁਲਿਸ ਇੰਸਪੈਕਟਰ ਅੱਜ ਸੁਪਰੀਮ ਕੋਰਟ ਵਿੱਚ ਗਏ ਸੀ ਤੇ ਸੁਪਰੀਮ ਕੋਰਟ ਵੱਲੋਂ ਵੀ ਉਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ। ਇਸ ਮੁਤਲਕ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਜੀਵਨ ਸਾਥਣ ਜਸਵਿੰਦਰ ਕੌਰ ਬਾਠ। ਜਸਵਿੰਦਰ ਜੀ, ਅੱਜ ਅ, ਕੀ ਕੁਝ ਹੋਇਆ ਸੁਪਰੀਮ ਕੋਰਟ ਦੇ ਵਿੱਚ ਤੇ ਕਿਹੜੇ-ਕਿਹੜੇ ਇੰਸਪੈਕਟਰ ਸੁਪਰੀਮ ਕੋਰਟ ਦੇ ਵਿੱਚ ਗਏ ਸੀ ਜੀ?
ਜੀ, ਤੁਹਾਨੂੰ ਪਤਾ ਹੀ ਹੋਏਗਾ ਜੀ, ਅੱਜ ਤੱਕ ਤਾਂ ਕੇਸ ਜਿਹੜਾ ਰੋਨੀ ਵੱਲੋਂ ਹੀ ਚੱਲਦਾ ਪਿਆ ਸੀਗਾ ਤੇ ਰੋਨੀ ਦੇ ਲਾਇਰ ਆ ਰਹੇ ਸੀਗੇ, ਬਟ ਉਹਨਾਂ ਨੇ ਦੇਖਿਆ ਕਿ ਜਦੋਂ ਰੋਨੀ ਦੀ ਜਿਹੜੀ ਲਾਸਟ ਬੇਲ ਐਪਲੀਕੇਸ਼ਨ ਕੈਂਸਲ ਹੋਈ ਸੀਗੀ, ਉਸ ਵਿੱਚ ਬਹੁਤ ਸਟਰੋਂਗ ਆਰਡਰ ਸੀਗੇ ਅਨੂਪ ਚਿਤਕਾਰਾ ਸਰ ਦੇ ਔਰ ਰਾਜੇਸ਼ ਭਾਰਦਵਾਜ ਸਰ ਦੇ।
ਜੀ।
ਤੇ ਇਹਨਾਂ ਨੇ ਸੋਚਿਆ ਕਿ ਨਵਾਂ ਹਰਜਿੰਦਰ ਢਿੱਲੋਂ ਔਰ ਬੋਪਾਰਾਏ ਨੇ ਆਪਣੇ ਨਾਮ ਤੋਂ ਪਟੀਸ਼ਨ ਐਸਐਲਪੀ ਪਾਈ ਸੀਗੀ ਕਿ ਇਨਵੈਸਟੀਗੇਸ਼ਨ ਸੀਬੀਆਈ ਨੂੰ ਨਹੀਂ ਜਾਣੀ ਚਾਹੀਦੀ, ਬਟ ਜੱਜ ਸਾਹਿਬ ਨੇ ਅੱਜ ਸਾਰੀ ਅੱਗੇ ਪਿੱਛੇ ਦੀ ਸਾਰੀ ਇਹਨਾਂ ਦੀ ਕੋਰਟ ਜਿੰਨੀ ਡਿਸਟ੍ਰਿਕਟ ਤੇ ਹਾਈ ਕੋਰਟ ਦੀ ਸੀਗੀਆਂ ਪਟੀਸ਼ਨਾਂ ਸਾਰੀਆਂ ਕੱਢ ਕੇ ਉਹਨਾਂ ਨੇ ਪੂਰੀ ਸਟੱਡੀ ਕੀਤੀ ਹੋਈ ਸੀ।
ਜੀ। ਜੀ।
ਲੱਗ ਰਿਹਾ ਸੀਗਾ ਕਿ ਜੱਜ ਸਾਹਿਬ ਨੇ ਪੂਰੀ ਇਹ ਪੂਰੀ ਕਾਰਵਾਈ ਨੂੰ ਸਟੱਡੀ ਕਰਕੇ ਆਏ ਔਰ ਉਹਨਾਂ ਨੇ ਬਹੁਤ ਜਿਹੜੇ ਚੌਧਰੀ ਉਹਨਾਂ ਦੇ ਵਕੀਲ ਉਹਨਾਂ ਨੇ ਕੀਤੇ ਸੀ, ਉਹਨਾਂ ਨੂੰ ਬਹੁਤ ਝਾੜ ਲਗਾਈ ਔਰ ਉਹਨਾਂ ਨੂੰ ਇਹ ਬੋਲਿਆ ਕਿ ਮਤਲਬ ਤੁਹਾਨੂੰ ਦਸ ਲੱਖ ਦੀ ਪੈਨਲਟੀ ਪਾਣੀ ਚਾਹੀਦੀ ਹੈ ਆਰਮੀ ਡੀਫੇਮ ਕਰਨ ਲਈ, ਆਰਮੀ ਦੇ ਵੈਲਫੇਅਰ ਫੰਡ ਤੇ ਪਾਉਣ ਲਈ।
ਜੀ।
ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਬੰਦਾ ਆਰਮੀ ਦਾ ਅਫਸਰ ਨੇ ਜਿਹੜੇ ਅੱਗੇ ਲੜਦੇ ਨੇ ਤੇ ਤਿਰੰਗੇ 'ਚ ਵਾਪਸ ਆਉਂਦੇ ਨੇ, ਤੇ ਤੁਸੀਂ ਉਹਨਾਂ ਦੇ ਬੱਚਿਆਂ ਨੂੰ ਤੇ ਉਹਨਾਂ ਦੀ ਵਾਈਫ ਨੂੰ ਇੰਨਾ ਤੁਸੀਂ ਇਨਸਲਟ ਟੌਰਚਰ ਕੀਤਾ, ਉਸ ਤੋਂ ਬਾਅਦ ਵੀ ਤੁਸੀਂ ਚਾਰ ਮਹੀਨੇ ਪੰਜ ਮਹੀਨੇ ਦੇ ਤੁਹਾਡੇ ਇੰਸਪੈਕਟਰ ਘੁੰਮ ਰਹੇ ਨੇ, ਤਾਂ ਪੰਜਾਬ ਪੁਲਿਸ ਕੀ ਕਰ ਰਹੀ ਹੈ ਕਿ ਉਹਨਾਂ ਨੂੰ ਅਰੈਸਟ ਨਹੀਂ ਕਰ ਸਕੀ? ਔਰ ਤੁਸੀਂ ਕਹਿੰਦੇ ਹੋ ਕਿ ਇਨਵੈਸਟੀਗੇਸ਼ਨ ਨਹੀਂ ਕੀਤੀ ਜਾਏ।
ਜੀ।
ਉਹਨਾਂ ਨੇ ਕਿਹਾ ਇਨਵੈਸਟੀਗੇਸ਼ਨ ਸੀਬੀਆਈ ਹੀ ਕਰੇਗੀ ਔਰ ਕਿਸੇ ਨੂੰ ਕੋਈ ਇਸ ਵਿੱਚ ਤੁਹਾਡਾ ਬੋਲਣ ਦਾ ਕੋਈ ਹੱਕ ਹੀ ਨਹੀਂ ਬਣਦਾ ਕਿ ਇਨਵੈਸਟੀਗੇਸ਼ਨ ਕਿਸ ਨੇ ਕਰਨੀ ਹੈ। The accused have no right.
ਅ, ਤੁਸੀਂ ਖੁਦ ਸੁਪਰੀਮ ਕੋਰਟ 'ਚ ਵੀ ਗਏ ਸੀ ਅੱਜ? ਤੁਸੀਂ ਵੀ ਕੋਈ ਪਟੀਸ਼ਨ ਪਾਈ ਸੀ ਜਾਂ ਤੁਸੀਂ ਵੈਸੇ ਕੇਸ ਦੀ ਪੈਰਵਾਈ ਦੇਖਣ ਗਏ ਸੀ?
ਜੀ, ਕੇਵੀਅਟ ਪਾਈ ਹੋਈ ਸੀ ਅਸੀਂ, ਤਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਔਰ ਇਹਨਾਂ ਨੇ ਕੇਵੀਅਟ ਇਹਨਾਂ ਨੇ ਇੰਨੀ ਚਲਾਕੀ ਕੀਤੀ ਕਿ ਅਸੀਂ ਕੇਵੀਅਟ ਪਾਈ ਸੀ ਰੋਨੀ ਸਿੰਘ ਨੇ ਐਂਟੀਸਪੇਟਰੀ ਬੇਲ ਦੀ।
ਜੀ।
ਇਹਨਾਂ ਨੇ ਅਸੀਂ ਉਹ ਤੇ ਜਿਹੜੀ ਨਵੀਂ ਰਿਟ ਪਾਈ ਸੀ ਜਿਸ ਦੀ ਵਜ੍ਹਾ ਨਾਲ ਸੀਬੀਆਈ ਟ੍ਰਾਂਸਫਰ ਹੋਈ ਸੀ, ਇਹਨਾਂ ਨੇ ਪਟੀਸ਼ਨ ਹੀ ਹਰਜਿੰਦਰ ਸਿੰਘ ਢਿੱਲੋਂ ਔਰ ਬੋਪਾਰਾਏ ਨੇ ਆਪਣੇ ਨਾਮ ਤੇ ਪਾ ਦਿੱਤੀ ਸੀਗੀ ਕਿ ਰੋਨੀ ਦੀ ਕੋਈ ਵੀ ਜਿਹੜੀ ਰਿਪੋਰਟ ਜਿਹੜੀ ਕੋਰਟ ਦੇ ਆਰਡਰ ਸੀ ਉਹ ਲਾਣੇ ਨਾ ਪੈਣ।
ਜੀ। ਜੀ।
ਮਗਰ ਇਹਨਾਂ ਨੇ ਇਹ ਨਹੀਂ ਸਮਝ ਆਈ ਕਿ ਕੋਰਟ ਜਿਹੜੀ ਹੈ ਸੁਪਰੀਮ ਕੋਰਟ ਕੋਈ ਇੱਦਾਂ ਦੀ ਉਹ ਨਾਰਮਲ ਕੋਰਟ ਨਹੀਂ ਹੈਗੀ ਹੈ। ਉਹ ਜਦੋਂ ਕੋਈ ਗੱਲ ਦੀ ਇਨਵੈਸਟੀਗੇਸ਼ਨ ਕਰਦੇ ਨੇ, ਉਹ ਪੂਰੀ ਚੀਜ਼ ਜਾਣ ਪੀਚ ਕਰਦੇ ਨੇ, ਇੱਦਾਂ ਹੀ ਕੋਈ ਆਰਡਰਸ ਨਹੀਂ ਪਾਸ ਹੋ ਜਾਂਦੇ। That is the high, ਸਭ ਤੋਂ ਸੁਪਰੀਮ ਹੈਗੀ ਹੈ, ਮਤਲਬ ਉਸ ਤੋਂ ਉੱਪਰ ਤੇ ਕੁਝ ਵੀ ਨਹੀਂ ਹੈ। ਉਹ ਇੱਦਾਂ ਹੀ ਕੋਈ ਜੱਜਮੈਂਟ ਨਹੀਂ ਪਾਸ ਕਰਦੇ।
ਜੀ।
ਐਂਡ ਜਿੱਦਾਂ ਅੱਜ ਤੱਕ ਤੁਹਾਨੂੰ ਪਤਾ ਹੀ ਹੈ, ਸਾਨੂੰ ਹਮੇਸ਼ਾ ਕੋਰਟ ਤੋਂ ਹੀ ਜਸਟਿਸ ਮਿਲਿਆ। ਅੱਜ ਵੀ ਸੁਪਰੀਮ ਕੋਰਟ ਨੇ ਇਹ ਦਿਖਾਇਆ ਕਿ ਇਸ ਦੇਸ਼ ਵਿੱਚ ਸੱਚਾ ਸੱਚਾਈ ਨੂੰ ਇਨਸਾਫ ਮਿਲੇਗਾ।
ਮਤਲਬ ਸੁਪਰੀਮ ਕੋਰਟ ਤੱਕ ਤੁਹਾਨੂੰ ਇਹਨਾਂ ਦਾ ਪਿੱਛਾ ਕਰਨਾ ਪਿਆ, ਤੁਹਾਨੂੰ ਵੀ ਫਿਰ ਵਕੀਲ ਹਾਇਰ ਕਰਨਾ ਪਿਆ ਜੀ?
ਜੀ ਬਿਲਕੁਲ ਜੀ, ਮੈਂ ਸਾਨੂੰ ਵੀ ਮੈਂ ਤਾਂ ਕਹਿ ਰਹੀ ਸੀ ਵਿਕਟਮ ਨੂੰ ਸਾਨੂੰ ਵੀ ਵਕੀਲ ਹਾਇਰ ਕਰਨਾ ਪਿਆ ਔਰ ਬਟ ਅੱਜ ਕੇਵੀਅਟ ਸੀਗੀ, ਮਗਰ ਜੱਜ ਸਾਹਿਬ ਨੇ ਆਪੇ ਹੀ ਕੇਸ ਡਿਸਮਿਸ ਕਰ ਦਿੱਤਾ ਜੀ। ਉਹਨਾਂ ਨੇ ਵਿਡਰਾਅ ਨਹੀਂ ਕਰਨ ਦਿੱਤਾ ਔਰ ਕੇਸ ਨੂੰ ਡਿਸਮਿਸ ਕਰ ਦਿੱਤਾ।
ਅੱਛਾ, ਇਹ ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਹੁਣ ਜਿਹੜੀ ਪ੍ਰੋਪਰ ਜਿਹੜਾ ਵਾ ਤੁਹਾਨੂੰ ਵੀ ਇਨਸਾਫ ਮਿਲਣ ਦੀ ਉਮੀਦ ਬੱਝ ਗਈ ਔਰ ਸੀਬੀਆਈ ਤੇ ਵੀ ਹੁਣ ਕਿਸੇ ਕਿਸਮ ਦਾ ਪ੍ਰੈਸ਼ਰ ਨਹੀਂ ਪਏਗਾ?
ਜੀ, ਸੀਬੀਆਈ ਸੈਂਟਰਲ ਫੋਰਸ ਹੈ, ਉਸ ਤੋਂ ਕੋਈ ਪ੍ਰੈਸ਼ਰ, ਦੇਖੋ ਜੀ, ਜਿੰਨਾ ਮੈਨੂੰ ਇਹ ਅੱਜ ਤੱਕ ਸਮਝ ਨਹੀਂ ਆਈ ਕਿ ਚਾਰ ਪੁਲਿਸ ਵਾਲਿਆਂ ਨੂੰ ਇੰਨੀ ਕੀ ਡਰ ਹੈ ਸੀਬੀਆਈ ਦੀ। ਐਨਕਾਊਂਟਰ ਜਿਹੜਾ ਇਹਨਾਂ ਨੇ ਫੇਕ ਕੀਤਾ ਸੀਗਾ, ਉਹ ਤੇ ਵੈਸੇ ਵੀ ਖੁੱਲ੍ਹੇਗਾ ਹੀ, ਰੱਬ ਦੇ ਘਰੇ ਦੇਰ ਹੈ ਅੰਧੇਰ ਨਹੀਂ।
ਜੀ।
ਉਹਨਾਂ ਨੂੰ ਜਿਹੜੀ ਇਹਨਾਂ ਨੇ ਕਾਲੀ ਕਰਤੂਤਾਂ ਕੀਤੀਆਂ ਨੇ, ਉਸ ਤੇ ਸਜ਼ਾ, ਕਹਿੰਦੇ ਨਾ ਜਿਹੜੇ ਤੁਹਾਡਾ ਗਲਤ ਕੰਮ ਦੀ ਸਜ਼ਾ ਤੁਹਾਨੂੰ ਇੱਥੇ ਭੁਗਤ ਕੇ ਜਾਣੀ ਪੈਂਦੀ ਹੈ, ਤੇ ਇਹ ਪੁਲਿਸ ਵਾਲਿਆਂ ਨੂੰ ਇਹ ਪ੍ਰੂਵ ਕਰੇਗੀ ਇਹ ਕੇਸ ਪੂਰੇ ਪੰਜਾਬ 'ਚ ਕਿ ਜੋ ਗਲਤ ਕਰਦਾ ਉਸ ਨੂੰ ਸਜ਼ਾ ਗਲਤ ਦੀ ਮਿਲਦੀ ਹੈ।
ਅੱਛਾ, ਫਿਲਹਾਲ ਜੇ ਕਿਉਂਕਿ ਹਾਈ ਕੋਰਟ ਵੱਲੋਂ ਸੀਬੀਆਈ ਨੂੰ ਕਾਫੀ ਸਮਾਂ ਹੋ ਗਿਆ ਕੇਸ ਦਿੱਤਿਆਂ ਨੂੰ, ਉਹਨਾਂ ਕੇਸ ਵੀ ਰਜਿਸਟਰਡ ਕਰ ਲਿਆ ਹੈਗਾ, ਕੀ ਤੁਹਾਨੂੰ ਕੋਈ ਜਾਣਕਾਰੀ ਹੈ ਕਿ ਉਹ ਜਿਹੜੇ ਕੇਸ ਦੀ ਜਿਹੜੀ ਉਹ ਸੁਣਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ?
ਜੀ, ਕੇਸ ਦੀ ਸੁਣਵਾਈ ਸ਼ੁਰੂ ਹੋ ਚੁੱਕੀ ਹੈ। ਹਾਂਜੀ, ਹੋ ਚੁੱਕੀ ਹੈ, ਸਰ ਦੀ ਸਟੇਟਮੈਂਟ ਹੋ ਗਈ। ਬਾਕੀ ਸੀਬੀਆਈ ਦਾ ਆਪਣਾ ਤਰੀਕਾ ਹੈ ਜੀ, ਵੀ we trust, one has to, ਆਪ ਬੰਦੇ ਨੂੰ ਟਰਸਟ ਕਰਨ ਦੀ ਲੋੜ ਹੈ। ਅਸੀਂ ਤੇ ਯੂਟੀ ਨੂੰ ਵੀ ਟਰਸਟ ਕੀਤਾ ਸੀਗਾ, ਮਗਰ ਸਾਨੂੰ ਕੀ ਪਤਾ ਸੀ ਯੂਟੀ ਤੇ ਉਹਨਾਂ ਨਾਲ ਹੀ ਰਲ ਜਾਏਗੀ। ਜੋ ਉਹਨਾਂ ਨੇ ਕੀਤਾ ਸਾਡੇ ਨਾਲ ਯੂਟੀ ਨੇ, that was very, ਬਹੁਤ ਹੀ ਸ਼ੌਕਿੰਗ ਸੀਗਾ ਕਿ ਤੁਸੀਂ ਤੇਈ ਤਰੀਕ ਤੱਕ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਔਰ ਦਸ ਤਰੀਕ ਤੁਸੀਂ ਉਹਨਾਂ ਦੀ ਸਾਰੀ ਧਾਰਾ ਹੀ ਹਟਾ ਦਿੱਤੀਆਂ ਔਰ ਤੁਸੀਂ ਨੋਟਿਸ ਜਾਰੀ ਕਰ ਰਹੇ ਹੋ ਫੋਰਟੀ ਵਨ ਏ ਦੇ ਅੰਦਰ ਕਿ ਸਾਨੂੰ ਤੁਹਾਨੂੰ ਅਰੈਸਟ ਕਰਨ ਦੀ ਲੋੜ ਨਹੀਂ ਹੈ। ਇਹ ਤੇ ਸਹੀ ਟਾਈਮ 'ਤੇ ਸਾਨੂੰ ਇਨਫੋਰਮੇਸ਼ਨ, ਅਸੀਂ ਕੋਰਟ 'ਤੇ ਐਪਲੀਕੇਸ਼ਨ ਪਾਈ ਸੀਗੀ ਕਿ ਸਾਡੀ ਐਫ ਆਈ ਆਰ ਨੂੰ ਇਨਵੈਸਟੀਗੇਟ ਕੀਤਾ ਜਾਏ, ਤੇ ਸਾਨੂੰ ਪਤਾ ਲੱਗਿਆ ਤੇ ਪੂਰੀ ਕਹਾਣੀ ਕੁਛ ਹੋਰ ਬਦਲ ਗਈ ਸੀਗੀ।
ਤੇ ਹੁਣ ਤੁਹਾਨੂੰ ਸੀਬੀਆਈ ਵੱਲੋਂ ਕੋਈ ਮਿਲੀ ਜੀ ਇੰਟੀਮੇਸ਼ਨ ਜਾਂ ਤੁਹਾਨੂੰ ਬੁਲਾਇਆ ਗਿਆ ਹਾਲੇ ਤੱਕ ਕਿ ਨਹੀਂ ਜੀ?
ਜੀ ਸਰ, ਅੱਜ ਸਾਡੀ ਚੱਲ ਰਹੀ ਹੈ ਇਨਵੈਸਟੀਗੇਸ਼ਨ, ਅੱਜ C B I is on and ਅੱਜ ਕੋਰਟ ਨੇ ਵੀ ਆਰਡਰ ਕਰ ਦਿੱਤਾ ਹੈ ਕਿ ਇਹ ਸੀਬੀਆਈ ਹੀ ਇਨਵੈਸਟੀਗੇਟ ਕਰੇਗੀ।
ਅੱਛਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਚੰਡੀਗੜ੍ਹ ਪੁਲਿਸ ਤੇ ਸਾਨੂੰ ਬਹੁਤ ਭਰੋਸਾ ਸੀ, ਤੁਸੀਂ ਤਾਂ ਦੋ ਤਿੰਨ ਦਫਾ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਮਿਲੇ ਸੀ, ਫਿਰ ਸ਼ਾਇਦ ਤੁਸੀਂ ਚੰਡੀਗੜ੍ਹ ਪੁਲਿਸ ਦੇ ਆਈਜੀ ਜਾਂ ਡੀਜੀਪੀ ਨੂੰ ਵੀ ਮਿਲੇ ਸੀ।
ਜੀ ਬਿਲਕੁਲ, ਅਸੀਂ ਤਾਂ ਉਹਨਾਂ ਨੂੰ ਬਹੁਤ ਚਿੱਠੀਆਂ ਦਿੱਤੀ ਸੀ। ਤੁਹਾਨੂੰ ਪਤਾ ਹੀ ਹੋਗਾ, ਗਵਰਨਰ ਸਾਹਿਬ ਨੇ ਪਰਸਨਲੀ ਵੀ ਇੰਟਰਫੇਅਰ ਕੀਤਾ ਸੀਗਾ।
ਜੀ।
ਪਰਸਨਲੀ ਇੰਟਰਵੀਨ ਕਰਨ ਤੋਂ ਬਾਵਜੂਦ ਵੀ ਮਾ ਗਵਰਨਰ ਸਾਹਿਬ ਦੀ ਵੀ ਸੁਣਾਈ ਨਹੀਂ ਹੋ ਰਹੀ ਸੀਗੀ। ਸੋਚੋ ਤੁਸੀਂ, ਉਹਨਾਂ ਨੇ ਤਿੰਨ ਚਾਰ ਵਾਰ ਕਿਹਾ ਕਿ ਤੁਸੀਂ ਅਜੇ ਤੱਕ ਬੰਦੇ ਕਿਉਂ ਨਹੀਂ ਅਰੈਸਟ ਕੀਤੇ ਜਾ ਰਹੇ। ਜਦ ਉਹਨਾਂ ਨੇ ਮੈਨੂੰ ਕਿਹਾ, ਗਵਰਨਰ ਸਾਹਿਬ ਨੇ ਕਿਹਾ you will, ਤੁਹਾਨੂੰ ਕੋਰਟ ਤੋਂ ਹੀ ਜਸਟਿਸ ਮਿਲੇਗੀ, that is the time ਜਦ ਮੈਂ ਵਾਪਸ ਸੈਕਿੰਡ ਰਿਟ ਪਾਈ ਸੀ।
ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਜੋ ਸੁਣਵਾਈ ਹੋਈ ਹੈ, ਕੀ ਜਿਹੜੇ ਇੰਸਪੈਕਟਰ ਜਿਨ੍ਹਾਂ ਵੱਲੋਂ ਐਸਐਲਪੀ ਪਾਈ ਗਈ ਉਹ ਵੀ ਹਾਜ਼ਰ ਸਨ ਜੀ ਉੱਥੇ?
ਜੀ ਬਿਲਕੁਲ ਵੀ ਨਹੀਂ ਜੀ, ਉਹ ਲਾਈਨ ਹਾਜ਼ਰ ਹੋਏ ਹੋਏ ਨੇ, ਉਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਮਿਲੀ ਹੋਈ ਹੈ। ਹੁਣ ਪਤਾ ਨਹੀਂ ਉਹ ਡਿਪਾਰਟਮੈਂਟਲ ਸਜ਼ਾ ਜਿਹੜੀ ਐਸਐਸਪੀ ਅਰੁਣ ਨੇ ਦਿੱਤੀ ਹੈ ਉਹਨਾਂ ਨੂੰ, ਉਹ ਕਿੰਨੀ ਕੁ ਲਾਗੂ ਹੋ ਰਹੀ ਹੈ, ਉਹ ਤੇ ਮੈਨੂੰ ਪਤਾ ਨਹੀਂ, ਬਟ ਉਹ ਅਸੀਂ by court we will check on that also.
ਅੱਛਾ, ਉਹ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਐਸਐਸਪੀ ਹੋਣਾ ਨੇ ਜਿਹੜਾ ਸਜ਼ਾ ਜਿਹੜੀ ਜੋ ਵੀ ਪੈਨਲਟੀ ਜਾਂ ਜੋ ਵੀ ਐਜ ਪਰ ਰੂਲ ਕੀਤੀ ਹੈਗੀ, ਕੀ ਕੀ ਆਫੀਸ਼ੀਅਲੀ ਆਫੀਸ਼ੀਅਲੀ ਕੁਝ ਹੋਇਆ ਲਿਖਤੀ ਤੌਰ ਤੇ ਕਿ ਜ਼ਬਾਨੀ ਇਹ ਸਾਰੀ ਕਾਰਵਾਈ ਚੱਲੀ ਗਈ ਕਿ ਤਿੰਨ ਸਾਲ ਦੀ?
ਉਹਨਾਂ ਨੂੰ ਤਿੰਨ ਸਾਲ ਦੇ, ਹਾਂਜੀ, ਤਿੰਨ ਸਾਲ ਦੀ ਸਜ਼ਾ। ਜੀ, ਲਿਖਿਤ, ਐਸਐਸਪੀ ਵਰੁਣ ਨੇ ਲਿਖਿਤ ਤੌਰ ਤੇ ਉਹਨਾਂ ਨੂੰ ਸਮਨ ਕਰ ਦਿੱਤਾ ਹੈ। ਹੁਣ ਬਾਕੀ ਤੇ ਤੁਸੀਂ ਲੋਕ ਮੀਡੀਆ ਹੀ ਐਸਐਸਪੀ ਵਰੁਣ ਨੂੰ ਪੁੱਛ ਸਕਦੇ ਹੋ ਉਹਨਾਂ ਨੇ ਕੀ ਕਾਰਵਾਈ ਕੀਤੀ। ਉਹਨਾਂ ਨੇ ਕਿਹਾ ਸੀ ਦੋ ਦਿਨ ਬਾਅਦ ਮੈਂ ਮੀਡੀਆ ਤੇ ਦੱਸੂੰਗਾ, ਸੋ I think ਤੁਹਾਨੂੰ ਇੱਕ ਵਾਰੀ ਉਹਨਾਂ ਨੂੰ ਪੁੱਛਣਾ ਪਊਗਾ।
ਔਰ ਜਸਵਿੰਦਰ ਜੀ, ਤੁਹਾਨੂੰ ਲੱਗਦਾ ਹੈ ਕਿ ਹੁਣ ਜਿਹੜੀ ਟਾਈਮ ਬਾਉਂਡ ਜਿਹੜਾ ਵਾ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ ਤੇ ਸਮੇਂ ਦੇ ਵਿੱਚ ਹੀ ਜਿਹੜਾ ਵਾ ਇਨਸਾਫ ਮਿਲੂਗਾ ਤੁਹਾਨੂੰ, ਜੋ ਵੀ ਜਿਹਦਾ ਵੀ ਜਿੰਨਾ ਕਸੂਰ ਬਣਦਾ ਹੈਗਾ ਉਹਨੂੰ ਸਜ਼ਾ ਮਿਲੂਗੀ?
ਬਿਲਕੁਲ ਜੀ ਮਿਲੇਗੀ, ਜਸਟਿਸ ਮਿਲੇਗਾ। ਮੇਰੀ ਪੰਜ ਮਹੀਨੇ ਤੁਸੀਂ ਦੇਖਿਆ ਹੋਣਾ, ਮੈਂ ਰਸਤਿਆਂ 'ਚ ਭਟਕਦੀ ਐਜ਼ ਅ ਵਿਕਟਮ ਮੈਨੂੰ ਅਕਿਊਜ਼ ਬਣਾ ਦਿੱਤਾ ਗਿਆ ਕਿ ਮੈਂ ਤੇ ਰਸਤਿਆਂ 'ਚ ਮੈਂ ਭਟਕ ਰਹੀ ਸੀ ਔਰ ਅਕਿਊਜ਼ ਘਰੇ ਬੈਠ ਕੇ ਦਾਰੂ ਔਰ ਇੰਜੋਏ ਕਰ ਰਹੇ ਸੀਗੇ। ਹੁਣ ਟਾਈਮ ਜਿਹੜਾ ਹੈ, ਹੁਣ ਉਹਨਾਂ ਦਾ ਟਾਈਮ ਆ ਗਿਆ ਜਦੋਂ ਉਹਨਾਂ ਨੇ ਆਪਣੇ ਕਰਤੂਤਾਂ ਦਾ ਜਵਾਬ ਦੇਣਾ।
ਪਰ ਜਿਵੇਂ ਕਿਉਂਕਿ ਸੀਬੀਆਈ ਨੇ ਦਿੱਲੀ ਵਿੱਚ ਕੇਸ ਰਜਿਸਟਰਡ ਕੀਤਾ ਹੈਗਾ, ਤੁਹਾਨੂੰ ਵੀ ਦਿੱਲੀ ਬੜਾ ਆਉਣਾ ਜਾਣਾ ਔਖਾ ਰਹੇਗਾ, ਹਾਲਾਂਕਿ ਚੰਡੀਗੜ੍ਹ ਦੇ ਵਿੱਚ ਵੀ ਸੀਬੀਆਈ ਦਾ ਦਫ਼ਤਰ ਹੈ।
ਜੀ ਮੈਂ ਜੀ ਮੇਰੇ ਹਸਬੈਂਡ ਨਹੀਂ ਜੀ, ਉਹ ਕੋਈ ਗੱਲ ਜੀ, ਜਦੋਂ ਜਸਟਿਸ ਲਈ ਮੈਂ ਰੋਜ਼ ਪਟਿਆਲੇ ਤੋਂ ਹਫ਼ਤੇ ਤੇ ਚਾਰ ਵਾਰੀ ਕੋਰਟ ਤੇ ਜਾਂਦੀ ਸੀ ਚੰਡੀਗੜ੍ਹ, ਜਸਟਿਸ ਲਈ ਕਹਿੰਦੇ ਨਾ ਇਨਸਾਨ ਨੂੰ ਭੱਜ ਦੌੜ ਕਰਨੀ ਪੈਂਦੀ ਹੈ, but at last we will get justice.
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, thank you Jaswinder ji, thank you.
Thank you.